ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭੀਮਾ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। जो हमसे टकराएगा, ਚੂਰ ਚੂਰ ਹੋ ਜਾਏਗਾ। जो हमसे टकराएगा, ਚੂਰ ਚੂਰ ਹੋ ਜਾਏਗਾ। ਪੰਨੂ ਕੁੱਤਾ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਨੂ ਕੁੱਤਾ ਹਾਏ ਹਾਏ, ਹਾਏ ਹਾਏ ਹਾਏ। ਪੰਨੂ ਕੁੱਤਾ ਹਾਏ ਹਾਏ, ਹਾਏ ਹਾਏ ਹਾਏ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਗੁਰਾਇਆ ਦੇ ਮੁੱਖ ਚੌਂਕ ਵਿੱਚ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਜਯੰਤੀ ਦੇ ਮੌਕੇ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਉਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਵਿਦੇਸ਼ਾਂ ਵਿੱਚ ਬੈਠੇ ਸ਼ਰਾਰਤੀ ਅਨਸਰਾਂ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਮਕਸਦ ਨਾਲ ਇੱਥੇ ਸ਼ਰਾਰਤਬਾਜ਼ੀ ਕਰਵਾਉਂਦੇ ਹੋਏ ਡਾਕਟਰ ਸਾਹਿਬ ਦੇ ਸਟੈਚੂਆਂ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ, ਜੋ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਜੇਕਰ ਉਹ ਆਪਣੀ ਹਰਕਤ ਤੋਂ ਬਾਜ਼ ਨਾ ਆਇਆ ਤਾਂ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ।
ਪਹਿਲਾਂ ਜੀ ਸਾਰੀ ਮੇਰੇ ਸਾਰੇ ਸਮਾਜ ਨੂੰ, ਦੇਸ਼ ਵਿਦੇਸ਼ ਜਿਹੜੇ ਬੈਠੇ ਮੇਰੇ ਵੀਰ ਭਰਾ ਸਾਰਿਆਂ ਨੂੰ ਆਪਣੇ ਡਾਕਟਰ ਅੰਬੇਦਕਰ ਜਯੰਤੀ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਜਿਹੜਾ ਅਸੀਂ ਇਹ ਪੰਨੂ ਕੁੱਤੇ ਦਾ ਪੁਤਲਾ ਫੂਕਿਆ, ਸਾਡੇ ਸਾਰੇ ਸਮਾਜ ਇਹਦੇ ਪ੍ਰਤੀ ਇੰਨਾ ਕੁ ਰੋਸ ਆ। ਇਹ ਜਿਹੜਾ ਬਾਹਰ ਬੈਠਾ ਇਦਾਂ ਦੀਆਂ ਹਰਕਤਾਂ, ਕੋਝੀਆਂ ਹਰਕਤਾਂ ਕਰਦਾ, ਅਸੀਂ ਇਹਨੂੰ ਦੱਸ ਦਿੰਦੇ ਆ ਕਿ ਹੱਲੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਤੇ ਡਾਕਟਰ ਅੰਬੇਦਕਰ ਜੀ ਦੇ ਵਾਰਸ ਜਿੰਦੇ ਆ, ਕਿ ਇਹ ਕਿਸੇ ਭੁਲੇਖੇ ਨਾ ਰਵੇ ਕਿ ਜਿਹੜਾ ਰੁਪਈਆ ਦੇ ਦੇ ਕੇ ਇਦਾਂ ਦੇ ਮਲੰਗਾਂ ਤੋਂ ਇਹ ਕੰਮ ਕਰਾ ਰਿਹਾ, ਕਿ ਮੁੜ ਕੇ ਅਸੀਂ ਗੁੱਟ ਲਾਹ ਲਾਹ ਕੇ ਟੰਗਣੇ ਆ। ਜੈ ਭੀਮ, ਜੈ ਭਾਰਤ।
ਗੁਰਾਇਆ ਦੇ ਮੁੱਖ ਚੌਂਕ ਵਿੱਚ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਜਯੰਤੀ ਦੇ ਮੌਕੇ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਉਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਵਿਦੇਸ਼ਾਂ ਵਿੱਚ ਬੈਠੇ ਸ਼ਰਾਰਤੀ ਅਨਸਰਾਂ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਮਕਸਦ ਨਾਲ ਇੱਥੇ ਸ਼ਰਾਰਤਬਾਜ਼ੀ ਕਰਵਾਉਂਦੇ ਹੋਏ ਡਾਕਟਰ ਸਾਹਿਬ ਦੇ ਸਟੈਚੂਆਂ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ, ਜੋ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਜੇਕਰ ਉਹ ਆਪਣੀ ਹਰਕਤ ਤੋਂ ਬਾਜ਼ ਨਾ ਆਇਆ ਤਾਂ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ।
ਪਹਿਲਾਂ ਜੀ ਸਾਰੀ ਮੇਰੇ ਸਾਰੇ ਸਮਾਜ ਨੂੰ, ਦੇਸ਼ ਵਿਦੇਸ਼ ਜਿਹੜੇ ਬੈਠੇ ਮੇਰੇ ਵੀਰ ਭਰਾ ਸਾਰਿਆਂ ਨੂੰ ਆਪਣੇ ਡਾਕਟਰ ਅੰਬੇਦਕਰ ਜਯੰਤੀ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਜਿਹੜਾ ਅਸੀਂ ਇਹ ਪੰਨੂ ਕੁੱਤੇ ਦਾ ਪੁਤਲਾ ਫੂਕਿਆ, ਸਾਡੇ ਸਾਰੇ ਸਮਾਜ ਇਹਦੇ ਪ੍ਰਤੀ ਇੰਨਾ ਕੁ ਰੋਸ ਆ। ਇਹ ਜਿਹੜਾ ਬਾਹਰ ਬੈਠਾ ਇਦਾਂ ਦੀਆਂ ਹਰਕਤਾਂ, ਕੋਝੀਆਂ ਹਰਕਤਾਂ ਕਰਦਾ, ਅਸੀਂ ਇਹਨੂੰ ਦੱਸ ਦਿੰਦੇ ਆ ਕਿ ਹੱਲੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਤੇ ਡਾਕਟਰ ਅੰਬੇਦਕਰ ਜੀ ਦੇ ਵਾਰਸ ਜਿੰਦੇ ਆ, ਕਿ ਇਹ ਕਿਸੇ ਭੁਲੇਖੇ ਨਾ ਰਵੇ ਕਿ ਜਿਹੜਾ ਰੁਪਈਆ ਦੇ ਦੇ ਕੇ ਇਦਾਂ ਦੇ ਮਲੰਗਾਂ ਤੋਂ ਇਹ ਕੰਮ ਕਰਾ ਰਿਹਾ, ਕਿ ਮੁੜ ਕੇ ਅਸੀਂ ਗੁੱਟ ਲਾਹ ਲਾਹ ਕੇ ਟੰਗਣੇ ਆ। ਜੈ ਭੀਮ, ਜੈ ਭਾਰਤ।
ਗੁਰਾਇਆ ਦੇ ਮੁੱਖ ਚੌਂਕ ਵਿੱਚ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਜਯੰਤੀ ਦੇ ਮੌਕੇ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਉਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਵਿਦੇਸ਼ਾਂ ਵਿੱਚ ਬੈਠੇ ਸ਼ਰਾਰਤੀ ਅਨਸਰਾਂ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਮਕਸਦ ਨਾਲ ਇੱਥੇ ਸ਼ਰਾਰਤਬਾਜ਼ੀ ਕਰਵਾਉਂਦੇ ਹੋਏ ਡਾਕਟਰ ਸਾਹਿਬ ਦੇ ਸਟੈਚੂਆਂ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ, ਜੋ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਜੇਕਰ ਉਹ ਆਪਣੀ ਹਰਕਤ ਤੋਂ ਬਾਜ਼ ਨਾ ਆਇਆ ਤਾਂ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ।
ਪਹਿਲਾਂ ਜੀ ਸਾਰੀ ਮੇਰੇ ਸਾਰੇ ਸਮਾਜ ਨੂੰ, ਦੇਸ਼ ਵਿਦੇਸ਼ ਜਿਹੜੇ ਬੈਠੇ ਮੇਰੇ ਵੀਰ ਭਰਾ ਸਾਰਿਆਂ ਨੂੰ ਆਪਣੇ ਡਾਕਟਰ ਅੰਬੇਦਕਰ ਜਯੰਤੀ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਜਿਹੜਾ ਅਸੀਂ ਇਹ ਪੰਨੂ ਕੁੱਤੇ ਦਾ ਪੁਤਲਾ ਫੂਕਿਆ, ਸਾਡੇ ਸਾਰੇ ਸਮਾਜ ਇਹਦੇ ਪ੍ਰਤੀ ਇੰਨਾ ਕੁ ਰੋਸ ਆ। ਇਹ ਜਿਹੜਾ ਬਾਹਰ ਬੈਠਾ ਇਦਾਂ ਦੀਆਂ ਹਰਕਤਾਂ, ਕੋਝੀਆਂ ਹਰਕਤਾਂ ਕਰਦਾ, ਅਸੀਂ ਇਹਨੂੰ ਦੱਸ ਦਿੰਦੇ ਆ ਕਿ ਹੱਲੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਤੇ ਡਾਕਟਰ ਅੰਬੇਦਕਰ ਜੀ ਦੇ ਵਾਰਸ ਜਿੰਦੇ ਆ, ਕਿ ਇਹ ਕਿਸੇ ਭੁਲੇਖੇ ਨਾ ਰਵੇ ਕਿ ਜਿਹੜਾ ਰੁਪਈਆ ਦੇ ਦੇ ਕੇ ਇਦਾਂ ਦੇ ਮਲੰਗਾਂ ਤੋਂ ਇਹ ਕੰਮ ਕਰਾ ਰਿਹਾ, ਕਿ ਮੁੜ ਕੇ ਅਸੀਂ ਗੁੱਟ ਲਾਹ ਲਾ ਕੇ ਟੰਗਣੇ ਆ। ਜੈ ਭੀਮ, ਜੈ ਭਾਰਤ।